ਬਾਬਾ ਜੀ ਗੱਦੀ ਨਸ਼ੀਨ ਨੇ ਪੰਜ ਪੀਰੀ ਦਰਬਾਰ।
ਓਹੋ, ਓ ਬੱਲੇ, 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 ਬੱਲੇ।
ਬਾਈ ਦਰਸ਼ਕੋ, ਓਏ ਉਧਰ ਦੀਪਾ ਬਾਬਾ ਜੀ।
ਬਾਈ ਇਰਫਾਨ ਵੀ ਪੁੱਜੇ ਜਲਦੀ ਨਾਲ, ਤਾਲਬ ਪੁੱਜੇ ਆ, ਫੋਰਡ ਟਰੈਕਟਰ ਵਾਲੀ ਕੁਸ਼ਤੀ ਹੋਣੀ ਹੈ।
ਆਹ ਮੈਚ ਹੈ ਜਿਹੜਾ ਇਰਾਨ ਦੇਸ਼ ਤੋਂ ਪਹਿਲਵਾਨ ਆਏ ਨੇ, ਸਾਹਮਣੇ ਖੜੇ ਨੇ। ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ। ਇਰਾਨ ਦੇਸ਼ ਦੇ ਜੋ ਸਾਡੇ ਪਹਿਲਵਾਨ ਆਏ ਨੇ, ਇਹਨਾਂ ਦਾ ਅਸੀਂ ਜੀ ਦਿਲਾਂ ਦੀ ਗਹਿਰਾਈ ਚੋਂ ਜੀ ਆਇਆਂ ਆਖਦੇ ਹਾਂ। ਇਸ ਤੋਂ ਬਾਅਦ ਫਿਰ ਫੋਰਡ ਟਰੈਕਟਰ ਦੀ ਜਿਹੜੀ ਕੁਸ਼ਤੀ ਹੈ, ਉਹ ਹੋਣੀ ਹੈ ਫੋਰਡ ਟਰੈਕਟਰ ਦੀ।
ਇਹ 3600 ਫੋਰਡ ਟਰੈਕਟਰ ਵਾਲੀ ਕੁਸ਼ਤੀ ਹੈ। ਈਰਾਨ ਕਿੱਥੇ ਹੈ ਜੀ? ਉਹਨਾਂ ਨਾਲ ਹੀ ਹੋਣੀ ਹੈ ਮੇਰੇ ਖਿਆਲ 'ਚ। ਆਓ ਜੀ ਵੀਰ ਜੀ, ਦਰਸ਼ਨ ਕਰਾਈਏ ਗਰਾਊਂਡ ਤੁਹਾਡੇ।
ਇਰਾਨ ਤੋਂ ਆਏ ਨੇ ਬਾਈ ਇਰਫਾਨ, ਦੇਖ ਸਕਦੇ ਹੋ ਇਰਾਨ ਦੇਸ਼ ਤੋਂ ਫੋਰਡ ਟਰੈਕਟਰ ਦੀ ਕੁਸ਼ਤੀ ਹੈ ਜਿਹੜੀ ਹੋਣੀ ਹੈ। ਦੂਜੇ ਪਾਸੇ ਪੰਜਾਬ ਦਾ ਹੋਇਆ, ਦੇਖ ਸਕਦੇ ਹੋ ਤਸਵੀਰਾਂ ਜੀ, ਦੇਖ ਸਕਦੇ ਹੋ ਜੀ, ਦੇਖ ਸਕਦੇ ਹੋ ਜੀ। ਇਰਫਾਨ ਆਏ ਨੇ ਜੀ, ਦੇਖ ਸਕਦੇ ਹੋ ਜੀ, ਦੇਖ ਸਕਦੇ ਹੋ ਜੀ ਤਸਵੀਰਾਂ।
ਅਖਾੜਾ ਮੁੱਲਾਂਪੁਰ ਗਰੀਬ ਨਿਵਾਜ਼ ਗੋਲੂ ਪਹਿਲਵਾਨ ਜੀ ਦਾ।
ਤੇ ਦੂਜੇ ਪਾਸੇ ਦੇਖ ਸਕਦੇ ਹੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਦਰਸ਼ਕ ਆਨੰਦ ਲੈ ਰਹੇ ਨੇ, ਰਾਤ ਨੂੰ ਮੈਚ ਦਾ ਆਨੰਦ ਨੇ ਜੋ ਲੈ ਰਹੇ ਨੇ, ਦੇਖ ਸਕਦੇ ਹੋ ਤਸਵੀਰਾਂ ਜੀ ਆਲੇ ਦੁਆਲੇ।
ਅਮਰੂ ਕੋੜਾ ਨਾਲ ਪਿੰਡ ਹੈ, ਉਹ ਨੌਜਵਾਨਾਂ ਨੇ 1 ਕੁਆਂਟਲ ਦੁੱਧ ਭੇਜਿਆ ਭਲਵਾਨਾਂ ਖਾਤਰ, ਤਾੜੀਆਂ ਮਾਰ ਦਿਓ।
ਦੋਸਤੋ, ਇੱਕ ਪਾਸੇ ਪੰਜਾਬ ਦਾ ਖਿਡਾਰੀ ਹੈ ਤੇ ਇੱਕ ਪਾਸੇ ਇਰਾਨ ਦੇਸ਼ ਦਾ ਖਿਡਾਰੀ, ਦੋਵੇਂ ਸਤਿਕਾਰਯੋਗ ਖਿਡਾਰੀ ਨੇ ਸਾਡੇ। ਦੇਖ ਸਕਦੇ ਹੋ ਵੀ ਕਿਹੜਾ ਫੋਰਡ ਟਰੈਕਟਰ ਹੈ ਜਿਹੜਾ।
ਲਾ ਦਈਏ ਫਿਰ ਜੈਕਾਰਾ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਬਾ ਜੀ ਗੱਦੀ ਨਸ਼ੀਨ ਨੇ ਪੰਜ ਪੀਰੀ ਦਰਬਾਰ।
ਈਰਾਨ ਦੀ ਬਹੁਤ ਵੱਡੀ ਝੰਡੀ, ਟਰੈਕਟਰ ਵਾਲੀ ਕੁਸ਼ਤੀ ਹੋਣ ਲੱਗੀ ਹੈ। ਤਾਂ 1 ਮਿੰਟ ਲੈਣਾ ਜੀ, ਗੋਲੂ ਉਸਤਾਦ ਜੀ ਕਹਿੰਦੇ ਇਹਨਾਂ ਬਾਰੇ ਦੱਸ।
ਤਾੜੀਆਂ ਜ਼ੋਰਦਾਰ।
ਤਾਂ ਪਲੀਜ਼ ਬੇਨਤੀ ਹੈ, ਜਿਹੜੇ ਵੀਰ ਵਿੱਚ ਘੁੰਮਦੇ ਆ, ਉਹ ਬੈਠ ਜਾਓ, ਹੱਥ ਜੋੜ ਕੇ ਬੇਨਤੀ ਹੈ। ਨਾ ਦੇਖਦੇ ਹਾਂ ਕੌਣ ਜਿੱਤਦਾ।
ਸੂਰਜ ਵੀ ਅੱਗ ਵਰਸਾਵੇ ਧੁੱਪਾਂ ਜੇਠ ਤੇ ਹਾੜ ਦੀਆਂ।
ਉਹ ਤਪਦੀ ਜਿਵੇਂ ਤੰਦੂਰੀ ਰੋਟੀ, ਇੰਜ ਪਿੰਡੇ ਨੂੰ ਸਾੜਦੀਆਂ।
ਉਹ ਬਾਗ ਵਿੱਚ ਛੱਡਿਆ ਯਾਰੋ ਨਿੱਘ।
ਇਰਾਨ ਦੇਸ਼ ਤੇ ਪੰਜਾਬ ਦਾ ਮੁਕਾਬਲਾ ਹੋ ਰਿਹਾ ਹੈ। ਇਰਾਨ ਦੇਸ਼ ਤੇ ਪੰਜਾਬ ਦਾ ਵੱਡਾ ਮੁਕਾਬਲਾ ਚੀਮਾ ਸਾਹਿਬ ਵਿਖੇ ਬਾਬਾ ਅਤਰ ਸਿੰਘ ਦੇ ਜਨਮ ਦਿਹਾੜੇ ਤੇ।
ਉਹ ਸੁੱਖੀ ਕਕਰਾਲੇ ਵੇਖ। ਮੈਦਾਨ ਦੇ ਵਿੱਚ ਹੈ।
ਕਿ ਬਈ ਸਾ ਸਾ ਚੁੰਗੀਆਂ ਬੂਰੀਆਂ।
ਮਾਂ ਨੇ ਕੁੱਟ-ਕੁੱਟ ਕੇ ਖਵਾਈਆਂ ਮੈਨੂੰ ਚੂਰੀਆਂ।
ਉਹ ਜਦੋਂ ਲਾਈਦਾ ਗਰਾਊਂਡ ਵਿੱਚ ਗੇੜਾ।
ਭਾਈ ਐਵੇਂ ਨਹੀਂ ਤਾਰੀਫਾਂ ਹੁੰਦੀਆਂ।
ਨਾਂ ਬੋਲਦਾ ਸਪੀਕਰਾਂ 'ਚ ਮੇਰਾ।
ਐਵੇਂ ਨਹੀਂ ਤਾਰੀਫਾਂ ਹੁੰਦੀਆਂ।
ਵਾਸਤੇ ਪੈਸੇ ਨਾ ਬੋਲੀਏ।
ਯਾਰ 1 ਮਿੰਟ ਖੜ ਜਾ ਵੀਰ ਬਣ ਕੇ।
ਪੈਸੇ ਲਾਇਆ ਬਾਈ।
ਭਾਈ ਆ ਸੋਨੂੰ ਇੱਕ ਵਾਰ ਵਿੱਚ ਅਖਾੜੇ।
ਆਓ ਤਾੜੀਆਂ ਜ਼ੋਰਦਾਰ।
ਅਰੇ ਹਾਂ, ਇੱਕ ਬੇਨਤੀ ਹੈ, ਜਗਤਾਰ ਗੋਲੂ ਭਲਵਾਨ ਜੀ, ਤੁਸੀਂ ਵੀ ਇੱਕ ਵਾਰ ਅਖਾੜੇ ਵਿੱਚ ਆ ਕੇ ਸਲਾਮੀ ਦਿਓ।
ਸ਼ਰਮਾ ਸੋਨੂ ਚੀਮਾ ਵਾਲਾ।
ਦੇਖੋ ਕਿੱਡਾ ਵੱਡਾ ਉਪਰਾਲਾ ਕਰਦੇ ਆ। ਜੇਕਰ ਵਧੀਆ ਪ੍ਰਬੰਧ ਲੱਗੇ, ਇੱਕ ਵਾਰ ਭਲਵਾਨ ਜੀ ਲਈ ਵੀ ਖਿੱਚ ਕੇ ਤਾੜੀਆਂ ਲਾ ਦਿਓ।
ਆਓ ਤਾੜੀਆਂ ਜ਼ੋਰਦਾਰ।
ਪਤਾ ਨਹੀਂ ਕਿੰਨੇ ਕੁ ਪਹਿਲਵਾਨ ਆ ਜਿਹੜੇ ਇਸ ਅਖਾੜੇ ਦੇ ਵਿੱਚੋਂ ਤਿਆਰ ਹੋ ਕੇ ਵੱਡੇ ਵੱਡੇ ਅਫਸਰ ਲੱਗੇ ਆ। ਜਗਤਾਰ ਗੋਲੂ ਭਲਵਾਨ ਜੀ ਉਹਨਾਂ ਨੇ ਬਹੁਤ ਵੱਡਾ ਮਹਾਰਾਜਾਂ ਦਾ ਆਸ਼ੀਰਵਾਦ ਲੈ ਕੇ ਅਖਾੜਾ ਸ਼ੁਰੂ ਕੀਤਾ ਤੇ ਕਹਿੰਦੇ ਹਿੰਦੁਸਤਾਨ ਦੇ ਚੋਟੀ ਦੇ ਮੱਲ ਜਿਹੜੇ ਇਸ ਅਖਾੜੇ ਵਿੱਚੋਂ ਪੈਦਾ ਹੋਏ ਆ।
ਮੇਰੀ ਗੁਜ਼ਾਰਿਸ਼ ਹੈ ਜੀ, ਦੀਪਾ ਬਾਬਾ ਜੀ, ਇੱਕ ਵਾਰ ਸਲਾਮੀ ਦੇਣਗੇ ਤਾਲਬ ਪਹਿਲਵਾਨ ਜੀ ਦੇ ਉਸਤਾਦ ਜੀ ਦੀਪਾ ਬਾਬਾ ਜੀ, ਗੱਦੀ ਨਸ਼ੀਨ ਨੇ ਪੰਜ ਪੀਰੀ ਦਰਬਾਰ।
ਓਹੋ ਓ ਬੱਲੇ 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 ਬੱਲੇ।
ਭਾਈ ਦਰਸ਼ਕੋ, ਉਧਰ ਦੀਪਾ ਬਾਬਾ ਜੀ ਸਲਾਮੀ ਲੈ ਰਹੇ, ਇੱਕ ਵਾਰ ਤਾੜੀਆਂ।
ਆਏ ਹਾਏ।
ਅੰਦਰ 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 ਅੰਦਰ।
ਵਿੱਚ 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 ਵਿੱਚ।
ਇਰਫਾਨ, ਵਿੱਚ ਹੋ ਜਾਓ, ਵਿੱਚ ਹੋ ਜਾਓ, ਵਿੱਚ ਹੋ ਜਾਓ।
ਲਓ ਦਰਸ਼ਕੋ, ਆਹ ਕੁਸ਼ਤੀ ਟਰੈਕਟਰ ਵਾਲੀ ਚੱਲਦੀ ਹੈ, ਕਹਿੰਦੇ ਫੋਰਡ ਟਰੈਕਟਰ ਦਿੱਤਾ ਜਾਂਦਾ ਅੱਜ ਚੀਮਿਆਂ ਦੀ ਧਰਤੀ ਤੇ। ਜਿਹੜਾ ਮੱਲ ਇਹਨਾਂ ਵਿੱਚੋਂ ਜਿੱਤੂਗਾ ਦੋਨਾਂ ਦੇ ਵਿੱਚੋਂ।
ਬਹੁਤ ਬਹੁਤ ਧੰਨਵਾਦ ਹੈ। ਤੇ ਵਿੱਚ ਬਾਅਦ ਚਲੋ ਚਲੋ, ਕੈਰੀ ਔਨ, ਚਲੋ ਸ਼ਾਬਾਸ਼ ਨੌਜਵਾਨੋ।
ਸੋਕੀ।
ਕਹਿੰਦਾ ਉਹ ਰਾਤਾਂ ਨੂੰ ਨਹੀਂ ਸੌਂਦੇ ਜਿਨ੍ਹਾਂ ਦਿਨੇ ਅੱਗ ਲਾਉਣੀ।
ਕਿ ਉਹ ਡਰਦੇ ਨਹੀਂ ਹੁੰਦੇ ਜਿਹਨੇ ਦੁਨੀਆ ਡਰਾਉਣੀ।
ਕਿ ਕਈ ਵਾਰ ਅੱਖਾਂ ਉੱਤੇ ਬੰਨ੍ਹ ਪੱਟੀਆਂ,
ਉਹ ਧਾਗੇ ਸੂਈ ਵਾਲੇ ਨੱਕੇ ਚੋਂ ਲੰਘਾਉਣੇ ਪੈਂਦੇ ਨੇ।
ਰਹਿੰਦੇ ਚੰਗੇ ਦਿਨ ਉਡੀਕਦੇ।
ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਨੇ। ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਨੇ।
ਕਹਿੰਦਾ ਬਹੁਤੀ ਅੜਦੀ ਏ ਤੇਰੀ ਇਹ ਗਰਾਰੀ ਸੋਹਣਿਆ, ਆ ਨਾਮ ਚੇਤੇ ਰੱਖੀਂ ਸ਼ੇਰਾ ਗਹਿਲ ਮਜਾਰੀ ਸੋਹਣਿਆ, ਕਿ ਕੰਮ ਜਿਹੜੇ ਅਸੀਂ ਕਰੇ ਤੇਰੀ ਸੋਚ ਤੋਂ ਆ ਪਰੇ, ਝੰਡੇ ਦਾਅਵੇ ਆਪਣੇ ਤੇ ਪੂਰੇ ਗੱਡੇ ਹੋਏ ਆ, ਹਰ ਮਸਲੇ ਦਾ ਹੱਲ ਆ ਕਰ ਦਈਏ ਉਸੇ ਪਲ, ਅਸੀਂ ਬਹੁਤਿਆਂ ਦੇ ਵਹਿਮ ਯਾਰਾ ਕੱਢੇ ਹੋਏ ਆ, ਅਸੀਂ ਬਹੁਤਿਆਂ ਦੇ ਵਹਿਮ ਯਾਰਾ ਕੱਢੇ ਹੋਏ ਆ।
ਵਾਕਈ ਕਹਿੰਦੇ ਚੱਲਦੀ ਹੈ ਕੁਸ਼ਤੀ, ਇੱਕ ਪਾਸੇ ਤਾਲਬ ਹੈ ਬਾਬਾ ਫਲਾਹੀ ਦੀ ਧਰਤੀ ਦਾ, ਮਾਛੀਵਾੜਾ ਸਾਹਿਬ ਦੇ ਲਾਗੇ ਰਾਣਵਾ ਨਗਰ ਪੈਂਦਾ ਹੈ, ਪਰ ਅਖਾੜਾ ਡੇਰਾ ਬਾਬਾ ਫਲਾਹੀ ਆ, ਬਾਬਾ ਦੀਪਾ ਜੀ ਦਾ ਸ਼ਾਗਿਰਦ ਨੌਜਵਾਨ। ਔਰ ਦੂਸਰੇ ਪਾਸੇ ਇਰਫਾਨ ਹੈ, ਕਹਿੰਦੇ ਈਰਾਨ ਦੀ ਧਰਤੀ ਦਾ। ਔਰ ਬੜਾ ਵਧੀਆ ਮੁਕਾਬਲਾ ਇਸ ਸਮੇਂ ਇਹਨਾਂ ਨੌਜਵਾਨਾਂ ਦਰਮਿਆਨ ਚੱਲਦਾ ਹੋਇਆ।
ਉਧਰ ਗਗਨ ਕੈਨੇਡਾ ਵਾਲਾ ਸਾਡਾ ਭਰਾ ਵੀ ਚੇਚੇ ਤੌਰ ਤੋਂ ਪੁੱਜਿਆ, ਉਹਨਾਂ ਦਾ ਵੀ ਭਰਵਾਂ ਸਵਾਗਤ ਕਰਦੇ ਨੇ ਜੀ, ਜੀ ਆਇਆਂ ਨੂੰ ਆਖਦੇ ਆ ਜੀ।
ਵਾਕਈ।
ਚਲੋ ਜੀ, ਇੱਧਰ ਚੱਲਦਾ ਹੋਇਆ ਮੁਕਾਬਲਾ ਇਹਨਾਂ ਗੱਭਰੂਆਂ ਦੇ ਦਰਮਿਆਨ ਹੈ ਕਿ ਮਿਹਨਤ ਕਰਕੇ ਮਸਲ ਬਣਾਏ ਜੋ ਪੱਥਰ ਤੇ ਲੀਕਾਂ,
ਔਰ ਰੰਗ ਰੂਪ ਤੇ ਜੋਸ਼ ਜਵਾਨੀ,
ਲੋਕੀ ਕਰਨ ਤਾਰੀਫਾਂ।
ਹੁੰਦੀ ਖੇਡ ਕੁਸ਼ਤੀ ਦੀ ਗੱਲ,
ਉੜਦੀ ਧੂੜ ਅਸਮਾਨੀ।
ਕਿ ਭੁੱਟੇ ਵਾਲਿਆ ਜ਼ੋਰ ਲੱਗਦਾ,
ਆਹ ਲੱਗਦਾ ਚੜ੍ਹੀ ਜਵਾਨੀ।
ਭਾਈ ਭੁੱਟੇ ਵਾਲਿਆ ਜ਼ੋਰ ਲੱਗਦਾ,
ਲੱਗਦਾ ਚੜ੍ਹੀ ਜਵਾਨੀ।
ਵਾਕਿਆ ਕਹਿੰਦੇ ਚੱਲਦਾ ਹੋਇਆ ਮੱਲ ਯੁੱਧ ਨੌਜਵਾਨਾਂ ਦਰਮਿਆਨ।
ਚੜ੍ਹੀ ਜਵਾਨੀ ਦੀਆਂ ਬਾਤਾਂ ਹੀ ਵੱਖਰੀਆਂ।
ਵਾਹ ਬਈ ਵਾਹ।
ਕਿ ਕਦੇ ਮਾਰੇ ਟਾਕ, ਕਦੇ ਮਾਰੇ ਧੋਬੀ, ਕਦੇ ਭੱਜ ਕੇ ਪੱਟਾਂ ਨੂੰ ਆਂਵਦਾ ਈ। ਮਿਹਰ ਦੀ ਨਾ ਜੇ ਰੱਬ ਦੀ ਹੋਵੇ ਮਿਹਰ, ਫਿਰ ਆਣ ਕੇ ਬੰਦਾ ਪਹਿਲਵਾਨ ਅਖਵਾਉਂਦਾ ਈ।
ਓ ਬੱਲੇ ਬੱਲੇ ਬੱਲੇ।
ਬੱਲੇ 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 ਬੱਲੇ।
ਹਾਂ, ਉੱਪਰਲੇ ਪਾਸੇ ਕਹਿੰਦੇ ਤਾਲਬ
ਵਿੱਚ ਹੋ ਜਾਓ, ਵਿੱਚ ਹੋ ਜਾਓ, ਏਦਾਂ ਹੀ ਫੜ ਲਿਓ ਤਾਲਬ।
ਆਹ ਨੌਜਵਾਨ ਕਹਿੰਦੇ
ਦੇਖ ਸਕਦੇ ਹੋ ਜੀ।
ਤਾਲਬ ਹੈ
ਈਰਾਨ ਤੇ ਪੰਜਾਬ ਦੇ ਵਿਚਾਲੇ।
ਇਹ ਪੰਜਾਬ ਦਾ ਨੌਜਵਾਨ ਹੈ ਔਰ ਇੱਕ ਪਾਸੇ ਈਰਾਨੀ ਪਹਿਲਵਾਨ ਹੈ। ਕੁਸ਼ਤੀ ਵੱਡੀ ਆ ਫੋਰਡ ਟਰੈਕਟਰ ਦੀ ਇਹਨਾਂ ਨੌਜਵਾਨਾਂ ਦਰਮਿਆਨ ਵਿੱਚ।
ਸੈਂਟਰ ਦੇ ਵਿੱਚ ਕੁਸ਼ਤੀ ਹੋਣੀ ਹੈ। ਉਧਰ ਸੋਨੂ ਪਹਿਲਵਾਨ ਚੀਮਿਆਂ ਵਾਲਾ।
ਹਾਂਜੀ, ਬੇਨਤੀ ਹੈ।
ਉਸ ਭਰਾ ਵੱਲੋਂ ਸੁਮਿਤ ਪਹਿਲਵਾਨ ਚੀਮੇ ਵਾਲੇ ਦਾ ਜਿਹੜਾ 21,000 ਰੁਪਏ ਦੇ ਨਾਲ ਮਾਨ ਸਨਮਾਨ ਕੀਤਾ ਗਿਆ, ਬੜਾ ਧੰਨਵਾਦ ਕਰਦੇ। ਚਲੋ ਜੀ ਚਲੋ, ਕੁਸ਼ਤੀ ਮੈਦਾਨ ਦੇ ਵਿੱਚ ਇੱਕ ਵਾਰ ਫਿਰ ਤੋਂ ਸ਼ੁਰੂ ਹੋਈ ਹੈ।
ਲਓ।
ਨੌਜਵਾਨਾਂ ਦੇ ਦਰਮਿਆਨ ਕਹਿੰਦੇ ਕਲਯੁੱਗ ਵਿੱਚ ਬੰਦਾ ਚੰਟ ਹੋਣਾ ਚਾਹੀਦਾ।
ਉਹ ਕੁਸ਼ਤੀ ਦੇ ਵਿੱਚ ਵੀ ਕਰੰਟ ਹੋਣਾ ਚਾਹੀਦਾ।
ਘਰ ਦੀ ਲੜਾਈ
ਗੱਲ ਆਮ ਵਹਿਲੀ ਵਾਲਿਆ,
ਉਹਦੇ ਸੂਰਮੇ ਜੋ ਕੌਮਾਂ ਪਿੱਛੇ ਲੜ ਜਾਂਦੇ ਨੇ।
ਉਹ ਮੀਣੀਆਂ ਦੀਆਂ ਤਾਂ ਬੱਲੇ ਟੱਕਰਾਂ ਹੀ ਹੁੰਦੀਆਂ।
ਇਹ ਸਿੰਘ ਕੁੰਡੀਆਂ ਦੇ ਮੱਲੋ ਮੱਲੀ ਇਹ ਸਿੰਘ ਕੁੰਡੀਆਂ ਦੇ ਮੱਲੋ ਮੱਲੀ ਸ਼ਾਬਾਸ਼ ਸ਼ਾਬਾਸ਼ ਨੌਜਵਾਨੋ, ਲਾਓ ਦਾਅ ਵਿੱਚ, ਕਰੋ ਕੁਸ਼ਤੀ ਦਾ ਫੈਸਲਾ ਕਿ ਠੋਕਰਾਂ ਨਹੀਂ ਖਾਧੀਆਂ ਬੇਕਾਰ ਜਾਂਦੀਆਂ।
ਅੜ ਜਾਂਦੇ ਨੇ। ਅੜ ਜਾਂਦੇ ਨੇ। ਉਹ ਦੱਸਦੀਆਂ ਬੱਲ ਜ਼ਿੰਦਗੀ 'ਚ ਆਉਣ ਦਾ,
ਮਾੜੇ ਸਮੇਂ ਰੱਬ ਵੀ ਵਿਖਾਉਂਦਾ ਏ ਉਸ ਨੂੰ
ਜਿਹਦੇ ਵਿੱਚ ਦਮ ਹਿੱਕ ਤੇ ਹੰਢਾਉਣ ਦਾ।
ਨਿੰਦਰਾ ਤਿਆਗ ਸੱਜਣਾ,
ਜੇ ਚੱਲਿਆ ਜਵਾਨਾ ਖੁਸ਼ੀਆਂ ਕਮਾਉਣ ਨੂੰ,
ਮਿਹਨਤਾਂ ਦੀ ਸੂਈ ਰੱਖ ਲਾਲ ਟੱਕ ਤੇ।
ਉਹ ਨੀਲੀ ਛੱਤ ਵਾਲਾ ਬੈਠਾ, ਉਹ ਨੀਲੀ ਛੱਤ ਵਾਲਾ ਬੈਠਾ, ਵਾਕਿਆ ਕਹਿੰਦੇ ਗੱਲ ਸਿਰੇ ਲੱਗੀ ਹੋਈ ਹੈ।
ਗੱਲ ਸਿਰੇ ਲਾਉਣ ਨੂੰ। ਗੱਲ ਸਿਰੇ ਲਾਉਣ ਨੂੰ।
ਲਓ ਪਹਿਲਵਾਨ ਜਗਤਾਰ ਗੋਲੂ ਜੀ, ਉਹਨਾਂ ਦਾ ਧੰਨਵਾਦ ਕਰਦੇ ਆ। ਜਿੰਨੀ ਵੀ ਸੰਗਤ ਪਹੁੰਚੀ ਹੋਈ ਹੈ ਔਰ ਜਿੰਨੇ ਵੀ ਮੱਲ ਪੁੱਜੇ ਅੱਜ ਦੰਗਲ ਵਿੱਚ, ਸਾਰਿਆਂ ਦਾ ਵੱਡਾ ਧੰਨਵਾਦ ਹੈ।
ਸਾਰਿਆਂ ਦਾ ਵੱਡਾ ਧੰਨਵਾਦ ਹੈ। ਸ਼ਾਬਾਸ਼।
ਫੋਰਡ ਟਰੈਕਟਰ ਦੀ ਕੁਸ਼ਤੀ ਹੈ ਜੀ, ਫੋਰਡ ਟਰੈਕਟਰ ਨਿਆਮ ਦੇ ਵਿੱਚ ਮਿਲਣਾ ਹੈ।
ਕੈਨੇਡਾ ਸਾਡਾ ਭਰਾ ਚੇਚੇ ਤੋਂ ਪੁੱਜਿਆ ਹੈ। ਜਗਤਾਰ ਬਾਈ, ਜਗਤਾਰ ਗੋਲੂ ਜੀ ਪਹਿਲਵਾਨ ਹੋਰਾਂ ਦੇ ਨਾਲ ਵੱਡਾ ਪਿਆਰ ਹੈ, ਸੋਨੂ ਬਾਈ ਹੋਰਾਂ ਦੇ ਨਾਲ ਵੱਡਾ ਪਿਆਰ ਹੈ। ਗਗਨ ਕੈਨੇਡਾ ਵਾਲਾ ਸਾਡਾ ਭਰਾ ਪੁੱਜਿਆ ਹੈ, ਬੜਾ ਧੰਨਵਾਦ ਕਰਦੇ। ਪਰ ਤਾਲਬ ਪਹਿਲਵਾਨ ਉੱਪਰਲੇ ਪਾਸੇ ਆ।
ਔਰ ਨਿਚਲੇ ਪਾਸੇ ਇਰਫਾਨ ਆ ਕਹਿੰਦੇ ਈਰਾਨ ਵਾਲਾ।
ਕਹਿੰਦਾ ਮੌਲਿਆਂ ਦੇ ਕੋਲੋਂ ਬੜੇ ਗੱਡੇ ਕੱਢੇ ਜਾਂਦੇ ਨਾ,
ਉਹ ਸੁੱਖੀ ਲੋਪੋ ਬਾਜ਼ੀਆਂ 'ਚ ਲੱਕੇ ਛੱਡੇ ਜਾਂਦੇ ਨਾ।
ਵੱਡੇ ਵੱਡੇ ਮੱਲ ਬਿਰਲੇ ਹੀ ਬਣਦੇ,
ਸੌਖੇ ਹੁੰਦੇ ਨਹੀਂ ਦਲੇਰ ਪੁੱਤ ਢਾਉਣੇ ਲੋਪੋ ਵਾਲਿਆ।
ਮਿੱਟੀ ਖਾਣੇ ਸੱਪਾਂ ਨਾਲ ਨਿਆਣੇ ਖੇਡਦੇ।
ਔਖੇ ਕੋਬਰੇ ਪਟਾਰੀ ਵਿੱਚ,
ਉਹਨੇ ਲੋਪੋ ਵਾਲਿਆ,
ਔਖੇ ਕੋਬਰੇ ਪਟਾਰੀ ਵਿੱਚ।
ਉਹਨੇ ਲੋਪੋ।
ਇਰਾਨ ਦੇਸ਼ ਦੇ ਖਿਡਾਰੀ ਨਾਲ ਲਾਤਾ। ਇਰਾਨ ਪੰਜਾਬ ਦਾ ਖਿਡਾਰੀ ਹੈ ਜਿਹੜਾ ਜਿੱਤ ਗਿਆ।
ਤਾਲਬ
ਪੰਜਾਬ ਦਾ ਖਿਡਾਰੀ ਜਿੱਤ ਗਿਆ, ਪਰ ਉਹ ਹੱਥ
ਜਿਹੜਾ ਮੈਦਾਨ ਦੇ ਵਿੱਚ ਫੋਰ ਦਾ ਜੇਤੂ ਪਹਿਲਵਾਨ
ਵਾਕਿਆ ਕਹਿੰਦੇ ਫੋਰ ਦਾ ਜੇਤੂ ਹੈ ਤਾਲਬ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ, ਪਹਿਲਵਾਨ ਵੀਰਾਂ ਦਾ, ਸਾਊਂਡ ਵਾਲੇ ਵੀਰਾਂ ਦਾ।
ਪੰਜਾਬ ਦਾ ਖਿਡਾਰੀ ਹੈ ਜਿਹੜਾ ਉਹ ਜਿੱਤ ਚੁੱਕਿਆ। ਪੰਜਾਬ ਦਾ ਖਿਡਾਰੀ ਦੇਖ ਸਕਦੇ ਹੋ, ਝੰਡੀ ਦੀ ਕੁਸ਼ਤੀ ਆ, ਤਾਲਬ ਨੇ ਚੱਕ ਲਈ ਹੈ।
ਲਾ ਲਾ ਕੇ
ਤਾਲਬ ਨੇ ਝੰਡੀ ਦੀ ਕੁਸ਼ਤੀ ਹੈ ਜਿਹੜੀ ਚੁੱਕ ਲਈ ਹੈ, ਦੇਖ ਸਕਦੇ ਹੋ ਤਸਵੀਰਾਂ ਜੀ। ਪੰਜਾਬ ਦਾ ਖਿਡਾਰੀ, ਪੰਜਾਬ ਦਾ ਖਿਡਾਰੀ ਤਾਲਬ, ਦੇਖ ਸਕਦੇ ਹੋ ਜੀ ਤਸਵੀਰਾਂ, ਜਿਹਨੇ ਇਰਾਨ ਦੇ ਖਿਡਾਰੀ ਨੂੰ ਹਰਾਇਆ, ਦੇਖ ਸਕਦੇ ਹੋ ਜੀ।
ਜਿਹਨੂੰ ਜਿਹਨੂੰ ਆਦਾ ਕੁਸ਼ਤੀ ਦੰਗਲ ਵਧੀਆ ਲੱਗਿਆ, ਤਾੜੀਆਂ ਜ਼ਰੂਰ ਮਾਰ ਲਓ ਬਾਈ ਗੋਲੂ ਪਹਿਲਵਾਨ ਦੇ ਨਾਂ ਤੇ। ਸਰਦਾਰ ਦਰਬਾਰ।
ਵਿਕਰ ਬਾਈ ਹੋਰੀਂ ਪੁੱਜੇ ਆ।
ਮੈਂ ਸੰਗਤਾਂ ਦਾ ਬਹੁਤ ਧੰਨਵਾਦ ਕਰਦਾ, ਬਹੁਤ ਵੱਡਾ ਸਾਨੂੰ ਸਹਿਯੋਗ ਦੇ ਰਹੀਆਂ ਨੇਗੀਆਂ। ਜਿਵੇਂ ਲੋਕ ਮਾਇਆ ਦੇ ਰਹੇ ਨੇਗੇ ਦੰਗਲ ਕਰਾਉਣ ਖਾਤਰ, ਸੰਗਤ ਵੀ ਬਹੁਤ ਬਹੁਤ ਜ਼ਿਆਦਾ ਪਹੁੰਚੀ ਹੈਗੀ। ਸੋ ਮੇਰੇ ਵੱਲੋਂ ਮੁਬਾਰਕਾਂ ਨੇ ਤਾਲਬ ਨੂੰ, ਬਾਬਾ ਦੀਪਾ ਜੀ ਨੂੰ। ਇਹਨਾਂ ਨੇ ਅੱਜ ਇੱਥੋਂ ਜਿਹੜਾ ਝੰਡੀ ਤੇ ਵੱਡਾ ਟਰੈਕਟਰ ਸੀ, ਟਰੈਕਟਰ ਜਿੱਤਿਆ। ਇਹ ਨਹੀਂ ਹੈਗਾ ਇਕੱਲਾ ਇੰਡੀਆ ਦਾ, ਪੂਰੇ ਆਪਾਂ ਕਹਿ ਸਕਦੇ ਹਾਂ ਹੋਰ ਮੁਲਕ ਦੇ ਭਲਵਾਨ ਨੂੰ ਹਰਾ ਕੇ, ਇਰਾਨ ਦੇ ਭਲਵਾਨ ਨੂੰ ਹਰਾ ਕੇ ਜਿੱਤਿਆ। ਸੋ ਸਾਰੀ ਸੰਗਤ ਦਾ ਹੀ ਬਹੁਤ ਬਹੁਤ ਧੰਨਵਾਦ ਕਰਦਾ।
ਤੇ ਆਪਣੀ ਜਿਹੜੀ ਇੱਥੇ ਅਖਾੜਾ ਹੈ ਜੀ, ਅਖਾੜੇ ਦੇ ਕਿੰਨੇ ਖੜੇ ਜਿੱਤੇ ਨੇ ਪਹਿਲਵਾਨ?
ਅਖਾੜੇ ਤਕਰੀਬਨ ਜੀ ਮੇਰੇ ਖਿਆਲ ਦੇ ਵਿੱਚ 15-20 ਭਲਵਾਨ ਕੋਲ ਨੇ ਤਕਰੀਬਨ ਇਹਨੇ।
ਹਾਂ, 15-20 ਪਹਿਲਵਾਨ ਘੁਲੇ ਨੇ ਜੀ।
ਤਕਰੀਬਨ ਸਾਰੇ ਹੀ ਜਿੱਤੇ ਨੇ, ਇੱਕ ਦੋ ਬਰਾਬਰ ਹੋਈਆਂ ਨੇ, ਇੱਕ ਦੋ ਕੁਸ਼ਤੀਆਂ ਮੇਰੇ ਖਿਆਲ ਚ ਢਾਈਆਂ ਨੇ। ਮੈਂ ਪੂਰੀ ਤਰ੍ਹਾਂ ਦੇਖਿਆ ਨਹੀਂ, ਮੈਂ ਜ਼ਿਆਦਾ ਉਲਝਿਆ ਹੋਇਆ।
ਮੁਬਾਰਕਾਂ ਜੀ ਪਹਿਲਵਾਨ ਜੀ। ਤੇ ਕਿੱਦਾਂ ਦਾ ਲੱਗਿਆ ਜੀ ਇੱਕ ਇਰਾਨ ਦੇ ਪਹਿਲਵਾਨ ਨਾਲ ਘੁਲ ਕੇ?
ਬਹੁਤ ਵਧੀਆ ਲੱਗਿਆ ਜੀ, ਬਹੁਤ ਖੁਸ਼ੀ ਹੋਈ ਹੈ ਜੀ।
ਅੱਛਾ, ਨਾ ਛੇਤੀ ਆਪਾਂ ਕਹਿ ਦਈਏ ਵੀ ਬਹੁਤ ਛੇਤੀ ਜੀ ਕਹਿ ਦਈਏ ਵੀ ਹੋ ਗਿਆ, ਜਿਵੇਂ ਦਰਸ਼ਕਾਂ ਨੇ ਆਲੇ ਦੁਆਲੇ ਗੱਲਬਾਤ ਕਰੀ ਹੈ, ਕਹਿੰਦੇ ਵੀ ਟਾਈਮ ਬਹੁਤ ਘੱਟ ਲੱਗਿਆ, ਛੇਤੀ ਇਹ ਕੁਸ਼ਤੀ ਨਿਬੜ ਗਈ, ਜਿਵੇਂ ਕਹਿੰਦੇ ਹੁੰਦੇ ਨੇ।
ਹਾਂਜੀ ਹਾਂਜੀ, ਮਾਲਕ ਦੀ ਕਿਰਪਾ ਹੋ ਗਈ ਜੀ, ਬਹੁਤ ਛੇਤੀ ਨਿਬੜ ਗਈ ਕੁਸ਼ਤੀ ਜੀ।
ਅੱਛਾ, ਫਰਕ ਕੀ ਲੱਗਿਆ ਪੰਜਾਬ ਤੇ ਪਹਿਲਵਾਨਾਂ ਤੇ ਇਰਾਨ ਦਾ, ਕੋਈ ਫਰਕ ਲੱਗਿਆ?
ਨਹੀਂ ਜੀ, ਕੁਛ ਬਾਹਲਾ ਫਰਕ ਤਾਂ ਨਹੀਂ ਲੱਗਿਆ ਜੀ, ਠੀਕ ਹੈ ਜੀ ਕੁਸ਼ਤੀ।
ਅੱਛਾ, ਤੇ ਅੱਜ ਤੱਕ ਕਿੰਨੇ ਮੈਚ ਜਿੱਤ ਚੁੱਕੇ ਹੋ, ਜੇ ਕਹਿ ਦਈਏ ਕਿੰਨੇ ਆਪਣਾ?
ਮੈਚ ਤਾਂ ਗਿਣੇ ਨਹੀਂ ਹੈਗੇ ਜੀ, ਕਾਫੀ ਜਿੱਤੇ ਆ ਜੀ।
ਅੱਛਾ, ਕੀ ਕੀ ਜਿੱਤਿਆ ਪਹਿਲਾਂ? ਜਿਵੇਂ ਅੱਜ ਤੁਹਾਨੂੰ ਫੋਰਡ ਟਰੈਕਟਰ ਮਿਲਿਆ ਹੈ ਚੀਮਾ ਤੋਂ ਗੋਲੂ ਪਹਿਲਵਾਨ ਤੇ ਇਹਨਾਂ ਦੀ ਟੀਮ ਵੱਲੋਂ, ਤੇ ਪਹਿਲਾਂ ਤੁਸੀਂ ਕੀ ਕੀ ਜਿੱਤੇ ਨੇ?
ਇੱਕ ਪਹਿਲਾਂ ਵੀ ਟਰੈਕਟਰ ਜਿੱਤ ਚੁੱਕਿਆ ਮੈਂ।
ਠੀਕ ਹੈ।
ਹਾਂਜੀ, ਤੇ ਬੁਲਟ ਮੋਟਰਸਾਈਕਲ ਜੀ, ਹਾਂਜੀ, ਝੋਟੀਆਂ ਜਿੱਤੀਆਂ ਨੇ ਜੀ, ਸੋਨਾ, ਹਾਂਜੀ, ਬਾਕੀ ਮੁੰਦੀਆਂ ਮਾਂਦੀਆਂ ਵਗੈਰਾ ਜੀ।
ਠੀਕ ਹੈ, ਤੇ ਨਾਲ ਬਾਬਾ ਜੀ ਦਾ ਸਹਿਯੋਗ, ਗੋਲੂ ਜੀ ਬਾਰੀ ਬਾਰੀ ਕਹਿ ਰਹੇ ਨੇ। ਹਾਂਜੀ ਬਾਬਾ ਜੀ, ਵਾਹਿਗੁਰੂ ਖਾਲਸਾ ਫਤਿਹ ਜੀ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਦੇ ਦੰਗਲ ਬਾਰੇ?
ਪਹਿਲਾਂ ਤਾਂ ਗੋਲੂ ਭਲਵਾਨ ਨੂੰ ਬਹੁਤ ਬਹੁਤ ਮੁਬਾਰਕਾਂ, ਐਡਾ ਬਹੁਤ ਵੱਡਾ ਦੰਗਲ। ਮੈਂ ਭਲਵਾਨ ਜੀ ਨੂੰ ਗੱਲਾਂ ਬਾਤਾਂ ਕਰਦੇ ਬੈਠਾ ਜੀ, ਮੈਂ ਕਿਹਾ ਭਲਵਾਨ ਜੀ, ਸਾਡੇ ਉੱਥੇ ਦੰਗਲ ਹੋਣਾ ਤਾਂ ਐਡਾ ਇਕੱਠ 20 ਲੱਖ ਦੇ ਦੰਗਲ ਨਾਲ ਹੁੰਦਾ ਜੀ। ਤੁਹਾਨੂੰ ਬਹੁਤ ਮੁਬਾਰਕਾਂ। ਸੰਗਤ ਦਾ ਬਹੁਤ ਸਹਿਯੋਗ ਹੈ, ਬਹੁਤ ਇਲਾਕਾ ਪਿਆਰ ਕਰਦਾ ਹੈ ਜੀ। ਬਾਕੀ ਬਹੁਤ ਖੁਸ਼ ਹੈ ਜੀ ਸਾਨੂੰ ਸਾਡੇ ਭਲਵਾਨ ਨੂੰ ਟਰੈਕਟਰ ਤੇ। ਮਹਾਰਾਜ ਕਿਰਪਾ ਕਰੇ ਤੇ ਤੁਹਾਡੇ ਇਲਾਕੇ ਨੂੰ ਚੜ੍ਹਦੀ ਕਲਾ ਬਖਸ਼ੇ ਭਾਈ ਭਲਵਾਨ ਜੀ।
ਠੀਕ ਹੈ ਜੀ, ਦੇਖ ਸਕਦੇ।
ਧੰਨਵਾਦ ਕਰਦੇ ਹਾਂ ਉੱਥੇ ਸਾਡੇ ਸ਼ਿਵਿੰਦਰ ਜੀ ਤੋਂ ਪਹੁੰਚੇ ਖਾਨ।
ਹਾਰ ਜਿੱਤ ਜਿਹੜੀ ਚੱਲਦੀ ਰਹਿੰਦੀ ਹੈ।
ਇੱਕ ਵੱਡਾ ਜੇ ਕਹਦੀ ਉੱਥੇ ਬੋਲ ਕੇ ਦੱਸੇ ਨਹੀਂ ਸਕਦੇ ਜਿਹੜਾ ਅੱਜ ਪਿਆਰ ਮਿਲਿਆਗਾ ਗੋਲੂ ਪਹਿਲਵਾਨ ਨੂੰ ਤੇ ਇਹਨਾਂ ਦੀ ਟੀਮ ਨੂੰ। ਇਲਾਕੇ ਦਾ ਦੇਖ ਸਕਦੇ ਹੋ ਇਕੱਠ ਪੂਰਾ ਅੱਜ, ਇੰਨਾ ਖੁਸ਼ੀ ਇਲਾਕੇ ਦੇ ਵਿੱਚ, ਪਹਿਲਵਾਨ ਵੀ ਸਾਰੇ ਖੁਸ਼ ਹੋ ਕੇ ਗਏ ਨੇ, ਕੋਈ ਇੱਕ ਵੀ ਕੋਈ ਫਰਕ ਨਹੀਂ ਨਜ਼ਰ ਆਇਆ ਸਾਨੂੰ। ਦਿਨ 'ਚ ਮੈਂ ਲਗਭਗ 3-4 ਘੰਟੇ ਵਿੱਚ ਘੁੰਮ ਕੇ ਲਾਏ ਨੇ, ਕਿਤੋਂ ਵੀ ਕੋਈ ਚੀਜ਼ ਨਜ਼ਰ ਨਹੀਂ ਆਈ ਵੀ ਜਿਹੜੀ ਕੋਈ ਫਰਕ ਰਿਹਾ ਹੋਵੇ ਵੀ ਪੁਆਇੰਟ ਦਾ ਜਾਂ ਕੋਈ ਹੋਰ। ਖੁਸ਼ ਹੋ ਕੇ ਸਾਰੇ ਪਹਿਲਵਾਨ ਗਏ ਨੇ। ਅਸੀਂ ਵੀ ਗੋਲੂ ਪਹਿਲਵਾਨ ਜੀ ਤੁਹਾਡਾ ਵਾਰੀ ਵਾਰੀ ਧੰਨਵਾਦ ਕਰਦੇ ਹਾਂ।
ਬੋਲੇ ਸੋ ਨਿਹਾਲ।